ਕੀ ਨਾਮ ਹੈ ਜੀ ਆਪਣਾ?
ਬਲਵਿੰਦਰ ਸਿੰਘ।
ਕਿਹੜਾ ਪਿੰਡ ਹੈਗਾ?
ਰੋਗਲਾ।
ਬਲਵਿੰਦਰ ਜੀ, ਤੁਸੀਂ ਕਿਸ ਕਿਸ ਚੀਜ਼ ਦੀ ਖੇਤੀ ਕਰਦੇ ਹੋ ਤੇ ਕਦੋਂ ਇਹਦੀ ਸ਼ੁਰੂਆਤ ਕੀਤੀ ਸੀਗੀ?
ਮੇਰੇ ਕੋਲ ਪੰਦਰਾਂ ਵੀਹ ਕਿਸਮ ਦੇ ਜਾਂ ਹੋ ਸਕਦਾ ਵੀ ਵੀਹ ਤੋਂ ਜ਼ਿਆਦਾ ਵੀ ਹੋਣ ਫਲਾਂ ਦੇ ਬੂਟੇ ਨੇ, ਤੇ ਬਾਕੀ ਡਰੈਗਨ ਫਰੂਟ ਤਾਂ ਤੁਹਾਨੂੰ ਪਤਾ ਹੀ ਹੈ ਵੀ ਉਹ ਇੱਕ ਏਕੜ 'ਚ ਲਾਇਆ ਹੋਇਆ।
ਹੂੰ ਹੂੰ ਤਾਂ ਕਿਵੇਂ ਰਿਹਾ ਤਜਰਬਾ ਤੇ ਕਿੱਥੋਂ ਇਹਦੀ ਸ਼ੁਰੂਆਤ ਹੋਈ?
ਸ਼ੁਰੂਆਤ ਤਾਂ ਇਹਦੀ ਆਮ ਬੂਟੇ ਤਾਂ ਅਸੀਂ ਪਹਿਲਾਂ ਹੀ ਲਾਏ ਹੋਏ ਸੀ ਸੋਲਾਂ ਸਤਾਰਾਂ ਤੋਂ, ਕੋਈ ਇੱਕ ਇੱਕ ਦੋ ਦੋ ਬੂਟਾ ਫਲਾਂ ਦਾ ਸਾਰੇ, ਤੇ ਸੇਬਾਂ ਦੇ ਬੂਟੇ ਅਸੀਂ ਲਾਏ ਸੀ ਦੋ ਹਜ਼ਾਰ ਉੱਨੀ 'ਚ, ਤੇ ਡਰੈਗਨ ਫਰੂਟ ਲਾਇਆ ਸੀ ਦੋ ਹਜ਼ਾਰ ਇੱਕੀ 'ਚ।
ਹੂੰ
ਸੇਬਾਂ ਦੀ ਕਿੰਨੀ ਕੁ ਕਮਾਈ ਹੋ ਰਹੀ ਸੀ, ਇਸ ਸਾਲ ਕੀ ਫਰਕ ਪਿਆ ਗਰਮੀ ਕਰਕੇ?
ਅੱਗੇ ਤਾਂ ਵਧੀਆ ਹੋ ਜਾਂਦਾ ਸੀ, ਐਤਕੀ ਥੋੜ੍ਹਾ ਜ਼ਿਆਦਾ ਹੀ ਨੁਕਸਾਨ ਹੋ ਗਿਆ। ਇੱਕ ਤਾਂ ਸਾਈਜ਼ ਨਹੀਂ ਬਣਿਆ ਜੀ ਇਹਨਾਂ ਦਾ, ਤੇ ਬਾਕੀ ਬੂਟੇ ਸੁੱਕ ਜ਼ਿਆਦਾ ਰਹੇ ਨੇ।
ਤਾਂ ਕਿੰਨਾ ਕੁ ਦੇਖਦੇ ਹੋ, ਅਗਰ ਗੱਲ ਕਰੀਏ ਤੁਸੀਂ ਬਦਲਵੀਂ ਖੇਤੀ ਕਰੀ ਆ, ਪਰ ਇਸ ਵਾਰ ਗਰਮੀ ਕਾਰਨ ਡਰੈਗਨ ਫਰੂਟ ਦਾ ਤੇ ਇਹਦਾ ਕਿੰਨਾ ਕੁ ਨੁਕਸਾਨ ਹੋ ਰਿਹਾ?
ਡਰੈਗਨ ਫਰੂਟ ਦਾ ਤਾਂ ਜ਼ਿਆਦਾ ਹੀ ਹੋ ਗਿਆ, ਉਹ ਤਾਂ ਫੰਗਸ ਲੋੜ ਤੋਂ ਜ਼ਿਆਦਾ ਪੈ ਗਈ ਉਹਦੀ, ਤੇ ਬਾਕੀ ਹੋਰ ਵੀ ਹੋ ਗਿਆ ਵੀ ਇੱਕ ਮਹੀਨਾ ਡੇਢ ਮਹੀਨਾ ਲੇਟ ਫਲ ਚੱਲੂਗਾ ਉਹਦਾ। ਡੇਢ ਕੀ ਮੰਨ ਕੇ ਦੋ ਮਹੀਨੇ ਵੀ ਹੋ ਸਕਦੇ ਨੇ, ਤਿੰਨ ਵੀ ਹੋ ਸਕਦੇ ਨੇ, ਕਿਉਂ ਅਜੇ ਜਦੋਂ ਬਾਰਿਸ਼ਾਂ ਹੋਣਗੀਆਂ ਫਿਰ ਉਹ ਬੂਟੇ ਤੁਰਨਗੇ, ਫੇਰ ਹੀ ਉਹ ਫਲ ਚੱਕਣਗੇ ਜੀ ਉਹ।
ਅਗਰ ਗੱਲ ਕਰੀਏ ਅੰਕੜਿਆਂ ਦੀ, ਤਾਂ ਅੰਕੜਿਆਂ ਦੇ ਤੌਰ 'ਤੇ ਪਿਛਲੇ ਸਾਲ ਜਾਂ ਨੋਰਮਲ ਕਿੰਨਾ ਫਲ ਉਤਰਦਾ ਤੇ ਹੁਣ ਗਰਮੀ ਕਾਰਨ ਕਿੰਨਾ ਨੁਕਸਾਨ ਹੋਇਆ ਅੰਕੜਿਆਂ ਦਾ?
ਪਿਛਲੇ ਸਾਲ ਸਾਡਾ ਮੇਰੇ ਖਿਆਲ ਪੰਜ ਕੁ ਲੱਖ ਦੇ ਕਰੀਬ ਹੋ ਗਿਆ ਸੀ ਜੀ ਸਾਰਾ ਸੇਬਾਂ ਦਾ ਅਤੇ ਡਰੈਗਨ ਫਰੂਟ ਦਾ, ਅਤੇ ਐਤਕੀ ਤਾਂ ਮੇਰਾ ਖਿਆਲ ਵੀ ਦੇਖੋ ਹੁਣ ਜਦੋਂ ਹੋਊਗਾ ਫੇਰ ਹੀ ਦੱਸਾਂਗੇ।
ਜਿਵੇਂ ਕੁਦਰਤੀ ਆਫਤ ਆਉਂਦੀ ਆ ਤਾਂ ਕਿਸਾਨ ਦਾ ਨੁਕਸਾਨ ਹੁੰਦਾ, ਸਰਕਾਰ ਕੋਈ ਮੁਆਵਜ਼ਾ ਦਿੰਦੀ ਆ, ਤਾਂ ਇਸ ਵਾਰ ਤੁਹਾਡਾ ਕੁਦਰਤ ਦੇ ਕਾਰਨ ਨੁਕਸਾਨ ਆ, ਕੋਈ ਅਪੀਲ ਕੀਤੀ ਹੁਣ ਤੱਕ?
ਨਹੀਂ ਜੀ, ਅਸੀਂ ਨਹੀਂ ਅਪੀਲ ਕੀਤੀ ਕਿਤੇ।
ਤਾਂ ਵਿਭਾਗ ਦੇ ਵੱਲੋਂ ਕੋਈ ਪਹੁੰਚ, ਕਿਉਂਕਿ ਤੁਸੀਂ ਨਿਵੇਕਲੀ ਪਹਿਲ ਕਰ ਰਹੇ ਹੋ?
ਨਹੀਂ ਜੀ, ਨਾ ਆਇਆ ਹੀ ਹੈ ਕੋਈ ਅਤੇ ਨਾ ਹੀ ਅਸੀਂ ਕਿਸੇ ਨੂੰ ਦੱਸਿਆ ਹੀ ਹੈ।
ਤਾਂ ਹੁਣ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਨਿਵੇਕਲੀ ਪਹਿਲ ਕਰੀ ਆ, ਝੋਨੇ ਕਣਕ ਨੂੰ ਛੱਡ ਕੇ ਸੇਬ ਡਰੈਗਨ ਫਰੂਟ ਉਗਾਏ ਨੇ, ਪਰ ਨੁਕਸਾਨ ਹੋ ਰਿਹਾ?
ਨਹੀਂ ਜੀ, ਇਹ ਦੇਖੋ ਜੀ, ਇਹ ਤਾਂ ਅਸੀਂ ਆਪਣੇ ਸਿਰ 'ਤੇ ਕੀਤਾ ਸੀ ਕੰਮ ਅਤੇ ਆਪਣੇ ਸਿਰ 'ਤੇ ਹੀ ਝੱਲਾਂਗੇ। ਕਿਸੇ ਦਾ ਆਸਰਾ ਲੈ ਕੇ ਤਾਂ ਆਪਾਂ ਕਿੰਨਾ ਕੁ ਚਿਰ ਪਾਸ ਹੋਵਾਂਗੇ, ਤਾਂ ਆਪਣੀ ਮਿਹਨਤ ਦੇ ਸਿਰ 'ਤੇ ਹੀ ਕੰਮ ਚੱਲਣਾ ਪੈਣਾ ਜੀ ਹੁਣ।
ਮੈਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਿਵੇਂ ਜਿਵੇਂ ਨੁਕਸਾਨ ਹੋਇਆ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਇਸੇ ਤਰੀਕੇ ਨਾਲ ਇਹੀ ਖੇਤੀ ਕਰੋਗੇ ਜਾਂ ਦੁਬਾਰਾ ਕਣਕ ਝੋਨੇ ਵੱਲ ਜਾਓਗੇ?
ਨਹੀਂ ਜੀ ਨਹੀਂ, ਇਹਦੇ ਤੋਂ ਤਾਂ ਨਹੀਂ ਬਾਹਰ ਨਿਕਲਦੇ ਹੁਣ। ਇਹਦੇ ਵਿੱਚ ਤਾਂ ਇਹ ਹੈ ਵੀ ਨਵੇਂ ਤੋਂ ਨਵੇਂ ਬੂਟੇ ਲਿਆ ਕੇ ਲਾਈ ਜਾਵਾਂਗੇ ਇਹਨਾਂ 'ਚ।
ਤਾਂ ਹੁਣ ਆਉਣ ਵਾਲੇ ਸਮੇਂ 'ਚ ਅਗਰ ਮੌਸਮ ਨਿਖਰਦਾ, ਬਰਸਾਤਾਂ ਹੁੰਦੀਆਂ ਨੇ, ਮੌਸਮ ਠੰਡਾ ਹੁੰਦਾ, ਤਾਂ ਦੁਬਾਰਾ ਲੱਗਦਾ ਕੋਈ ਆਸ ਹੈ ਵੀ ਫਾਇਦਾ ਹੋਊਗਾ?
ਨਹੀਂ ਦੇਖੋ, ਬਰਸਾਤਾਂ ਦੇ ਵਿੱਚ ਤਾਂ ਹਰ ਇੱਕ ਚੀਜ਼ 'ਤੇ ਬਹਾਰ ਆਉਣੀ ਹੁੰਦੀ ਹੈ, ਉਦੋਂ ਤਾਂ ਫਾਇਦਾ ਹੋਏਗਾ ਹੀ ਹੋਏਗਾ ਜੀ।
ਅੱਛਾ, ਵੀ ਜਿਹੜਾ ਨੁਕਸਾਨ ਹੈਗਾ ਕਿਤੇ ਨਾ ਕਿਤੇ ਰਾਹਤ ਮਿਲ ਜੂ।
ਹਾਂ ਜੀ ਹਾਂ, ਇਹਦਾ ਬਹੁਤ ਜ਼ਿਆਦਾ ਜੇ ਡਰੈਗਨ ਫਰੂਟ ਇੱਕ ਵਾਰੀ ਚੱਲ ਪਿਆ ਵਧੀਆ ਤਾਂ ਉਹਦਾ ਬਹੁਤ ਫਰਕ ਪਏਗਾ।